ਕੁੰਭ ਰਾਸ਼ੀ ਤੇ ਮਕਰ ਰਾਸ਼ੀ ਦੇ ਸਭ ਤੋਂ ਵੱਡੇ ਦੁਸ਼ਮਣ ਕਰਕ ਰਾਸ਼ੀ ਵਾਲੇ। ਮੇਸ਼ ਰਾਸ਼ੀ ਦੇ ਸਾਰੇ ਯਾਰ ਹੁੰਦੇ ਆ। ਜਿਹਦਾ ਨਾਮ ਏ ਤੋਂ ਸ਼ੁਰੂ ਹੁੰਦਾ ਹੋਏਗਾ ਉਹਦੇ ਸਾਰੇ ਯਾਰ ਹੋਣਗੇ, ਕਿਉਂਕਿ ਇਹ ਦੀ ਮੇਸ਼ ਰਾਸ਼ੀ ਦਾ ਸਿੰਬਲ ਹੈਗੀ ਹੈ ਭੇਡ। ਭੇਡ ਕਦੀ ਇਕੱਲੀ ਨਹੀਂ ਤੁਰਦੀ, ਭੇਡ ਜਦੋਂ ਤੁਰੇਗੀ 10-5 ਬੰਦੇ ਨਾਲ ਲੈ ਕੇ ਤੁਰੇਗੀ। ਜਿਹੜਾ ਆ ਗਿਆ ਅੱਗੋਂ ਵ੍ਰਿਸ਼ਭ ਰਾਸ਼ੀ, ਜਿਹਨੂੰ ਅਸੀਂ ਕਹਿੰਦੇ ਆ 2 ਨੰਬਰ ਰਾਸ਼ੀ, ਵ੍ਰਿਸ਼ਭ ਰਾਸ਼ੀ ਜਿਹੜੀ ਹੈ, ਇਹਨੇ ਜਿਹੜੀ ਯਾਰੀ ਪਾਣੀ ਹੈ ਨਾ, ਇਹਨੇ 5 ਯਾਰਾਂ ਚੋਂ 3 ਸਹੇਲੀਆਂ ਰੱਖਣੀਆਂ। ਇਹਨੇ ਫੀਮੇਲ ਦੀ ਸੁਣਨੀ ਹੈ, ਮੇਲ ਦੀ ਨਹੀਂ ਸੁਣਨੀ। ਮਿਥੁਨ ਰਾਸ਼ੀ ਜਿਹੜਾ ਵਾ, ਇਹਦੇ ਨਾਲ ਯਾਰੀ ਕਦੇ ਨਾ ਪਾਈਓ।
ਕੋਈ ਵੀ ਰਾਸ਼ੀ ਵਾਲਾ ਨਾ ਪਾਵੇ।
ਇਹ ਹੈਗਾ 3, ਇਹ ਨਹੀਂ ਰਲਦਾ ਕਿਸੇ ਨਾਲ। ਇਹ ਕੰਟਰੋਲ ਹੁੰਦਾ 3 ਨੂੰ 8, 8 3 ਨੂੰ ਤੀਆ ਟੱਕਰਦਾ, ਮਿਥੁਨ ਨੂੰ ਮਿਥੁਨ ਹੀ ਠੀਕ ਹੈ।
ਹਾਂ,
ਇਹ 3 3 ਰਲ ਕੇ 8 ਬਣ ਜਾਂਦੇ, ਆਪਸ 'ਚ ਖੇਡਦੇ ਰਹਿੰਦੇ ਆ,
ਆਠਾ ਪਾ ਲੈਂਦੇ।
ਆਟਾ ਪਾ ਲੈਂਦੇ ਐਸਾ ਕੜਿੱਚਾ ਪਾ ਲੈਂਦੇ 8 ਦਾ ਤੇ ਆਪਸ ਹੀ ਫਸੇ ਰਹਿੰਦੇ, ਠੀਕ ਹੈ। ਸਿੰਘ ਰਾਸ਼ੀ ਵਾਲੇ ਵਿਅਕਤੀ ਜਿਹੜੇ ਹੁੰਦੇ ਨੇ, ਇਹਨਾਂ ਦੀ ਵੀ ਸਾਰਿਆਂ ਨਾਲ ਬਣ ਜਾਂਦੀ ਹੈ, ਪਰ ਇਹ ਚੋਰਾਂ ਠੱਗਾਂ ਨਾਲ ਨਹੀਂ ਪਾਉਂਦੇ ਯਾਰੀ। ਕੰਨਿਆ ਰਾਸ਼ੀ ਜਿਹੜੀ ਹੈ, ਇਹ ਫੇਰ ਮਿਥੁਨ ਰਾਸ਼ੀ ਵਾਂਗਰ ਇਹਨਾਂ ਦੀ ਵੀ ਕੰਮ ਕਢਾਊ ਯਾਰ ਹੁੰਦੇ ਆ। ਕੰਨਿਆ ਰਾਸ਼ੀ ਵਾਲੇ ਉਨੀ ਕੁ ਯਾਰੀ ਪਾਉਂਦੇ ਜਿੰਨੇ ਕੋਈ ਕੰਮ ਕਢਾਇਆ ਤੇ ਨਿਕਲ ਗਏ, ਕੰਮ ਕਢਾਇਆ ਨਿਕਲ ਗਏ, ਕੰਮ ਕਢਾਇਆ ਨਿਕਲ ਗਏ। ਤੁਲਾ ਰਾਸ਼ੀ ਵਾਲੇ ਅਗੇਨ ਫੀਮੇਲਸ ਅਟਰੈਕਟਡ ਹੁੰਦੇ ਨੇ, ਫੀਮੇਲਸ ਨੇ ਦੋਸਤੀ ਪੈਂਦੀ ਇਹਨਾਂ ਦੀ। ਵ੍ਰਿਸ਼ਚਿਕ ਰਾਸ਼ੀ ਵਾਲਾ, ਇਹਦੇ ਨਾਲ ਯਾਰੀ ਸੋਚ ਸਮਝ ਕੇ ਪਾਈਓ। ਇਹਨੂੰ ਤੁਸੀਂ ਮੂੰਹ 'ਤੇ ਪੈਰ ਰੱਖ ਦਿਓਗੇ ਕੁਛ ਨਹੀਂ ਕਹੇਗਾ, ਇਹ ਤੁਸੀਂ ਹੱਥ ਕੁਚਲ ਦਿਓ ਕੁਛ ਨਹੀਂ ਕਹੇਗਾ, ਇਹਦੀ ਪਿੱਠ 'ਤੇ ਛੁਰੇ ਮਾਰੋ ਕੁਛ ਨਹੀਂ ਕਹੇਗਾ। ਇਹਨੇ ਜਾਣਾ ਤੁਹਾਨੂੰ ਛੱਡ ਕੇ, ਇਹਨੇ ਪੂੰਛ ਤੋਂ ਡੰਗ ਮਾਰ ਕੇ ਤੁਹਾਡੇ 'ਚ ਐਸਾ ਜ਼ਹਿਰ ਪਾ ਦੇਣਾ, ਤੁਹਾਡੀ ਨਸਲਾਂ ਜੰਮਣੀਆਂ ਬੰਦ ਹੋ ਜਾਣੀਆਂ। ਅੱਗੇ ਆ ਗਈ ਧਨੂ ਰਾਸ਼ੀ, ਇਹ ਸਾਧੂ ਸੰਤ ਆਦਮੀ ਨੇ, ਸਾਧੂ ਆਦਮੀ, ਸਾਧੂ ਕਹਿੰਦੇ ਮਾੜਾ ਕਰ ਲੈ, ਤੇਰੀ ਡਿਊਟੀ ਸੀ ਤੂੰ ਕਰ ਗਿਆ।
ਕੈਂਸੇਰੀਅਨਸ।
ਮਕਰ ਰਾਸ਼ੀ ਜ਼ਮੀਨ ਨਾਲ ਜੁੜੀ ਰਾਸ਼ੀ ਹੈ, ਇਹ ਓਨੀ ਕੁ ਰੱਖਦੇ ਪਹਿਲਾਂ ਹੀ ਜਿਹਦੇ ਵਾਸਤੇ ਜਿੰਨਾ ਚੱਲਦਾ ਰਹੇ, ਮੈਨੇਜ ਕਰਕੇ ਰੱਖਦੇ ਆ। ਕੁੰਭ ਰਾਸ਼ੀ ਵਾਲਾ ਜਿੰਦੇ ਨਾਲ ਯਾਰੀ ਪਾਏਗਾ ਉਹਨੂੰ ਅੱਗੇ ਲੈ ਜਾਏਗਾ, ਉਹਨੂੰ ਅੱਗੇ ਲੈ ਜਾਏਗਾ, ਬਾਂਹ ਫੜ ਕੇ ਅੱਗੇ ਲੈ ਜਾਏਗਾ ਉਹਦੀ।
ਅੱਛਾ,
ਉਹ ਹਰ ਯਾਰ ਨੂੰ ਆਪਣੀ ਸਟੇਜ 'ਤੇ ਬਹਾਉਂਦਾ। ਮੀਨ ਰਾਸ਼ੀ ਵਾਲਾ ਵਿਅਕਤੀ ਮੀਨ ਹੁੰਦਾ।
MEAN।
ਹਾਂ, ਉਹ ਮੀਨ ਰਾਸ਼ੀ ਵਾਲਾ ਵਿਅਕਤੀ ਕਿਉਂ ਮੀਨ ਹੁੰਦਾ? ਮੀਨ ਦਾ ਸਿੰਬਲ ਹੈਗਾ ਮੱਛੀ।
ਹਾਂ
ਇਹਨੂੰ ਲੱਖ ਤੁਸੀਂ ਸਮਝਾ ਲਓ ਕਿ ਨਾ ਕਰੀਂ, ਨਾ ਕਰੀਂ, ਨਾ ਕਰੀਂ, ਕਹਿੰਦਾ ਮੈਂ ਮੱਛੀ ਹਾਂ, ਮੈਂ ਪੱਥਰ ਚੱਟ ਕੇ ਮੁੜਨਾ।
ਹਾਂ।